ਨਾਮ ਨਹੀਂ ਲਿਖਿਆ। ਅਸੀਂ ਦਾਸਤਾਂ ਦੇ ਰਹਿਣ ਵਾਲੇ ਹੰਨ ਹੋ ਗਏ 20-22 ਸਾਲਿੰਕ ਤੇ ਕੰਮ ਕਰਦੇ ਕਰਦੇ ਬਾਜੀ ਐਂ ਕੂੜਾ ਕਾੜਾ ਚੁਬਦੇ ਨਾਲੀ ਮੋਰੀ ਵੀ ਸਾਰਿਆਂ ਦੀ ਸਾਫ ਕਰਦੇ ਤੇ ਇਹਨਾਂ ਦਾ ਸੀ ਵੀਰੇ ਕੇ ਵੀ ਇਹਨੇ ਜ਼ਿੰਮੇਦਾਰੀ ਦੇ ਰੱਖੀ हमको ਸੀਰੇ ਦਾ ਕੰਮ ਕਰਾਂਗੇ ਤਾਂ ਇੱਥੇ ਰਹਿਣਗੇ ਸਾਰਾ ਕੰਮ ਕਰਾਂਗੇ ਅਗਰ ਸੀਰੇ ਦਾ ਕੰਮ ਨਹੀਂ ਕਰਾਂਗੇ ਤਾਂ ਤੋਈ ਪਿੰਡ ਤੇ ਨਿਕਲ ਜਾਣਾ ਨਹੀਂ ਕਰਾਂਗੇ ਕੋਈ ਕੰਮ ਇਹ ਚੱਕਰ ਇਹਨਾਂ ਦਾ ਤਾਂ ਅਸੀਂ ਮਜਬੂਰ ਹੈ ਵਾ ਸੀਰੇ ਦਾ ਵੀ ਕੰਮ ਕਰਦੇ 4000 ਦੇ ਬਾਜੀ ਆਹ ਅੱਜ ਕੀ ਹੋਇਆ ਅੱਜ ਹੋਇਆ ਇਹਨ ਕੋਸੀਨ ਸੀਵਰੇ ਦਾ ਕੀ ਹੈ ਗੰਦੇ ਹੋਏ ਸੀ ਫਿਰ ਪਾਣੀ ਰੁਕੇ ਡੱਕਾ ਲਗਿਆ ਲੋਕਾਂ ਦੀ ਨਾਲੀ ਭਰੀ ਹੈ ਕਟਰ ਬਰੇ ਤੂੰ ਸੀਵਰੇ ਸਾਫ ਕਰੋ ਤਾਂ ਸੀਵਰੇ ਸਾਫ ਕਰਨੇ ਗਏ ਤਾਂ ਮੇਰਾ ਘਰ ਵਾਲਾ ਬੜਿਆ ਅੰਦਰ ਕਨਈਆ ਤਾਂ ਮੇਰਾ ਫਰਾ ਬੜਿਆ ਅੰਦਰ ਤਾਂ ਦੋਨੋਂ ਉੱਥੇ ਹੀ ਘਰੋਸ ਹੋ ਗਏ ਇੰਨਾ ਭੀੜ ਬੜੀ ਬੜੀ ਭੀੜ ਕੋਈ ਕੇ ਨਹੀਂ ਨਿਕਾਲਾ ਕੇ ਨਹੀਂ ਤਾਂ ਜੇ ਮੈਂ ਅੰਦਰ ਪੜੂ ਤਾਂ ਮੈਂ ਨਿਕਾਲੂ ਨੂੰ ਕੇਨੇ ਨਹੀਂ ਨਿਕਾਲਾ ਮੈਨੇ ਕਿੰਨੇ ਕੱਪ ਪਾਈ ਕਿੰਨੇ ਵੱਲ ਦਾ ਰੋੜਾ ਕਿੰਨਾ ਪਾਇਆ ਕੇਨੇ ਨਹੀਂ ਨਿਕਾਲਾ ਪਰ ਪਤਾ ਨਹੀਂ ਕਿਉਂ ਨੇ ਪਰਮਾਤਮਾ ਦਾ ਬਲਾ ਹੋ ਜਨੇ ਕਾਲਤੇ ਬਾਦ ਹੁਣ ਇੱਥੇ ਕੌਣ ਲੈ ਕੇ ਆਇਆ ਉਹਨਾਂ ਪਿੰਡ ਵਾਲੇ ਹੀ ਲੈ ਕੇ ਆਏ ਸਾਰੇ ਜਰ ਪਿੰਡ ਵਾਲੇ ਹੀ ਲੈ ਕੇ ਆਏ ਚਾਬੇ ਦੇ ਲੈ ਕੇ ਆਏ ਸਾਰੇ ਕੁਛ ਜਦ ਤਰ ਕੰਮ ਕਰਦੇ ਉਹਨਾਂ ਦੇ ਮੋਟਰਸਾਈਕਲ ਵੰਡੀਆਂ ਕੱਡੀਆਂ ਵੰਡੀਆਂ ਦੋ ਵੰਡੀਆਂ ਹੋਰ ਨੇ ਇੱਕ ਤਾਂ ਨਾਮ ਕਨਈਆ ਇੱਕ ਦਾ ਨਾਮ ਨੀਰੂ ਇੱਕ ਦਾ ਨਾਮ ਮੋਲੂ ਹੈ ਮੈਂ ਵੀ ਗਈ ਮੈਂ ਸਾਰੀ ਲਿਬੜੀ ਹੈ ਮੇਰੀ ਕੁੜੀ ਨੂੰ ਬੰਨ ਵਾਲੇ ਕਿਸੇ ਦੇ Rajasthan జిల్లా भरतपुर ਕੀ ਸਾਰੀ ਘਟਨਾ ਜੀ ਮੈਂ ਤਹਿਸੀਲਦਾਰ ਦਿਨਾਨਗਰ ਗੁਰਮੀਤ ਸਿੰਘ ਮਿਚਰਾ ਇੱਕ ਗੱਡਰ ਸਾਫ ਕਰਨ ਵਾਸਤੇ ਜਿਹੜਾ ਪਿੰਡ ਦਾ ਗੱਡਰ ਹੈ ਉਹਨੂੰ ਸਾਫ ਕਰਨ ਵਾਸਤੇ ਅੰਦਰ ਬੜੇ ਹੋਣੇ ਪ੍ਰਾਈਵੇਟ ਤੌਰ ਤੇ ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪਤਾਲ ਲਿਆਏ ਜਦੇ ਵਿੱਚ ਉਹ ਇੱਕ ਦੀ ਡੈਥ ਹੋ ਗਈ ਪੂਰਾ ਹੋ ਗਿਆ ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿ올 ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ ਆ ਪੁੱਛਿਆ ਜੀ ਤਿੰਨ ਤਿੰਨ ਬੰਦੇ ਇੱਕ ਦੀ ਹਾਦਸਾ ਇੱਕੋ ਤਿੰਨ ਬੰਦੇ ਸੀ ਇੱਕ ਬੰਦਾ ਇੱਥੇ ਦਾਖਲ ਹੈ ਜਿਹਦਾ ਜਿਹੜਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜਾ ਜਿਹਾ ਠੀਕ ਹੈ ਅੱਛਾ ਤੇ ਸਾਰੇ ਜਿਹੜਾ ਗੱਟਰ ਸਾਫ਼ ਕਰਨ ਵਾਲਿਆਂ ਦੇ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਹੀ ਕੋਈ ਉਹਨਾਂ ਦੇ ਚਲਾ ਬੰਦਾ ਨਹੀਂ ਸੀ ਤਿੰਨ ਬੰਦੇ ਲਾ ਆ ਦੇ ਮਜ਼ਦੂਰ ਕੋਈ ਬਣਾ ਕੋਮੇਟੀ ਪਰਪਸ ਦੇ ਕੋਈ ਸੇਫਟੀ ਨਹੀਂ ਕੁਛ ਨਹੀਂ ਇਹ ਤੇ ਉਹ ਸਰਪੰਚ ਸਾਹਿਬ ਹੀ ਦੱਸਣਗੇ ਇੱਕ ਵਾਰੀ ਉਹ ਇਲਾਜ ਹੋ ਜਾਵੇ ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ ਕਿਨੇ ਲਾਇਆ ਸੀ ਇਹਨਾਂ ਨੂੰ ਕਿਉਂ ਲਾਇਆ ਸੀ ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ ਪ੍ਰਾਈਵੇਟ ਤੌਰ ਤੇ ਕਿਸੇ ਨੇ ਲਾਇਆ ਸੀ ਗਾਟਰ ਬੰਦ ਸੀਗੇ ਸੀਵਰੇਜ ਬੰਦ ਸੀਗਾ ਉਹ ਸਾਫ ਕਰਨ ਵਾਸਤੇ ਲਾਇਆ ਸੀ ਉਹ ਬਾਕੀng ਡਿਟੇਲ ਦੇਣਗੇ ਇੱਕ ਵਾਰੀ ਦੇਖ ਲੈਣ ਜਰਾ ਜਿਹੜਾ ਜਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ ਸਰਕਾਰ ਕੋਲੋਂ ਪੁੱਛਿਆ ਜਾ ਰਿਹਾ ਹੈ ਹੈਲਪ ਵਾਸਤੇ ਸਤਰੀ ਬੰਦੇ ਕੋਈ ਨਹੀਂ ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਆ ਰਿਪੋਰਟ ਬਣਾ ਕੇ ਭੇਜ ਦਿਆਂਗੇ ਦੇਖਦੇ ਆ ਕੀ ਹੁੰਦਾ ਜੀ ಗ್ರಾಮ ਪੰਚਾਇਤ ਕੀ ਜਿਹੜੀ ਜਿਹੜੀ ಗ್ರಾಮ ਪੰਚਾਇਤ ਚਾਵਾ ಗ್ರಾಮ ਪੰਚਾਇਤ ਚਾਵਾ ਜੀ ਚਾਵਾ ਪੇਡਾ ਹੈ ਠੀਕ ਹੈ ਸਰ